ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀਆਂ ਸੁਨੱਖੀਆਂ ਤਿੰਨ ਵਹਿੜਾਂ ਤੁਹਾਡੇ ਖਾਤਰ ਲੈ ਕੇ ਆਏ ਆ ਬਾਈ ਜੀ। ਤਿੰਨਾਂ ਦੇ ਵਿੱਚੋਂ ਬਾਈ ਜੀ ਬਾਈ ਜਿਹੜੀ ਪਾਸੇ ਖੜਾ ਸੂਈ ਸਵਾਈ ਵਹਿੜ ਆ ਤੇ ਮਗਰ ਇਹਦੇ ਬਾਈ ਜੀ ਵੱਛੀ ਆ, ਤੇ ਬਾਕੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਤੋਂ ਲਵਾਂਗੇ। ਆ ਦੋ ਬਾਈ ਜੀ ਗੱਬਣਾ ਵਹਿੜਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕ ਆ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ।
ਠੀਕ ਹੈ ਬਾਈ। ਕਿੰਨੇ?
bargari ਤੋਂ ਦੋ ਢਾਈ ਕਿਲੋਮੀਟਰ ਵਾਟ ਆਪਣਾ ਪਿੰਡ।
ਠੀਕ ਹੈ ਬਾਈ ਜੀ। ਕਿੰਨੇ ਫਿਰ ਤਿੰਨ ਹੀ ਨਾਗ ਅੱਜ ਆਪਣੇ ਕੋਲੇ ਹੈ?
ਹਾਂਜੀ, ਤਿੰਨ ਤਿੰਨ।
ਠੀਕ ਹੈ ਬਾਈ ਜੀ, ਤੇ ਇਸੇ ਤੋਂ ਸ਼ੁਰੂ ਕਰ ਲੈਂਦੇ ਹਾਂ। ਕੀ ਡਿਟੇਲ ਆ ਜੀ ਵਹਿੜ ਦੀ ਜੀ?
ਇਹ ਕੱਲ ਸੂਈ ਹੈ ਜੀ, ਵੱਛੀ ਹੈਗੀ ਮਗਰ, ਤੇ ਹੁਣ ਹੋਊਗਾ ਬਾਰਾਂ ਤੇਰਾਂ ਕਿਲੋ ਮੰਨ ਲਾ ਬੌਲਾ ਕੱਢਿਆ ਹੋਇਆ।
ਹਾਂਜੀ ਹਾਂਜੀ। ਅੱਛਾ, ਕੱਲ ਸੂਈ।
ਹਾਂ ਹਾਂ, ਪੂਰੀ ਵਧੀਆ।
ਵੱਛੀ ਚੰਗੀ ਆ ਬਾਈ ਜੀ, ਹਨਾ? ਵੱਛੀ ਬਹੁਤ ਸੋਹਣੀ ਸੁਨੱਖੀ ਆ ਬਾਈ ਜੀ।
ਹਾਂ, ਜਰਸੀ ਕ੍ਰੋਸ ਹੈ।
ਜਰਸੀ ਕ੍ਰਾਸ ਵੱਛੀ ਆ, ਸਾਹੀਵਾਲ ਚ ਵੀ ਆਉਂਦੀ, ਜਰਸੀ ਚ ਵੀ ਆਉਂਦੀ ਆ।
ਹਾਂ, ਜਰਸੀ ਦੋਨੀ ਹੈ।
ਵੱਛੀ ਜੇ ਕੋਈ ਪਾਲਣ ਦਾ ਸ਼ੌਕੀਨ ਹੋਵੇ ਬੰਦਾ, ਵੱਛੀ ਵਾਲੀ ਗਾਂ ਮਿਲਦੀ ਵੀ ਕਰਮੀ, ਬਹੁਤ ਚੰਗੀ ਵੱਛੀ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਪਾ ਦੂ ਬਾਈ ਜੀ ਇਹ?
ਦੁੱਧ ਤਾਂ ਜੀ ਅਠਾਰਾਂ ਉੱਨੀ ਕਿਲੋ ਚਾਹੀਦਾ ਬੈਠ ਨੂੰ ਦੁੱਧ ਪਾਉਣਾ।
ਹਾਂਜੀ
ਹਾਂ, ਲੇਵੇ ਪੱਖੋਂ ਵੇਖ ਲਓ, ਊਂ ਵੇਖ ਲਓ, ਕੱਦ ਪੂਰੇ ਕੱਦ ਵਾਲੀ ਐ ਨਹੀਂ ਕੋਈ ਗੱਲ।
ਹਾਂ, ਕੱਦ ਵਾਲੀ ਵੱਡੀ ਵੈੜ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਹੁਣ ਜਾਣੀ ਕਿ ਬਾਰਾਂ ਤੇਰਾਂ ਕਿਲੋ ਹੁਣ ਹੈਗਾ, ਕੱਲ ਸੂਈ ਕਰਕੇ ਫਿਰ ਅਸੀਂ ਕੁਛ ਥੋੜਾ ਛੱਡਿਆ ਵੀ ਹੈ।
ਠੀਕ ਆ ਜੀ, ਹੱਕ ਵੀ ਬਣਦਾ।
ਹਾਂ,
ਬਾਰਾਂ ਤੇਰਾਂ ਕਿਲੋ ਬਾਈ ਜੀ ਹੁਣ ਬੋਲਾ ਹੀ ਆ, ਦੁੱਧ ਅਠਾਰਾਂ ਵੀਹ ਲੀਟਰ ਪਾ ਦੂਗੀ ਖੁੱਲਾ, ਹੱਕ ਵੀ ਹੈਗਾ ਬਾਈ ਜੀ, ਲੇਵਾ ਲੂਆ ਚੰਗਾ ਹਨਾ।
ਚਾਹੀਦਾ ਪੱਕਾ ਹੀ। ਹਾਂਜੀ ਹਾਂਜੀ, ਚੰਗਾ।
ਲਓ ਬਾਈ, ਕੱਦ ਕਾਠ ਵੀ ਸੋਹਣਾ, ਊਂ ਵੀ ਸਮੀ ਸਮਾਈ ਵੈੜ ਆ, ਚੰਗੀ ਆ ਬਾਈ ਜੀ ਊਂ ਵੀ।
ਪੂਰੀ ਵੱਛੀ ਪੂਰੀ ਲੈ, ਕਿੱਡੇ ਕੱਦ ਵਾਲੀ ਵੱਛੀ ਵੀ ਦੇਖ, ਥਣ ਥੁਣ ਦੇਖ ਲੈ, ਐਂ ਜਿਵੇਂ ਦੇਖ
ਹਾਂਜੀ ਠੀਕ ਆ ਬਾਈ। ਲਓ ਬਾਈ ਜੀ, ਵੱਛੀ ਦੇ ਥਣ ਤੁਹਾਨੂੰ ਬਾਈਆਂ ਦਾ ਬਹੁਤ ਸੋਹਣੇ ਹੈਗੇ ਵੀ ਸੋਹਣੇ ਆ ਬਾਈ, ਕੋਈ ਕਹਿਣ ਦੀ ਗੱਲ ਨਹੀਂ।
ਪੂਰੇ। ਹਾਂ
ਚੱਲ ਕੈਮਰੇ 'ਚ ਨਾ ਮਾਰੇ ਲੱਤ, ਕੋਈ ਗੱਲ ਨਹੀਂ। ਤੇ ਬਾਈ ਜੀ ਤੋਰ ਚਾਲੇ ਦੀ ਚੈੱਕ ਕਰਾ ਦਈਏ। ਊਂ ਵੀ ਵੈੜ ਕਰਾਸ ਆ, ਗਰਮੀ ਰਹਿਤ ਆ ਹਨਾ, ਗਰਮਾਂ 'ਚ ਰੱਖਣ ਵਾਲੀ ਆ।
ਹਾਂ ਹਾਂ, ਕ੍ਰਾਸ ਆਈ, ਸਾਹੀਵਾਲ ਕ੍ਰਾਸ, ਸਾਹੀਵਾਲ ਦੀ ਇਹਦੇ ਚ ਕ੍ਰਾਸ
ਹਾਂਜੀ ਹਾਂਜੀ। ਦੁੱਧ ਵੀ ਉਹ ਜੀ ਗਾਂ ਦਾ ਮੱਝਾਂ ਵਾਲਾ ਹੀ ਹੁੰਦਾ, ਮੱਝ ਵਰਗਾ ਹੋਊਗਾ, ਚਿੱਟਾ ਸਾਫ਼ ਦੁੱਧ ਤੇ ਸੰਘਣਾ ਦੁੱਧ ਬਾਈ ਜੀ।
ਮੱਝ ਵਰਗਾ ਜੀ। ਆ ਜਾਂਦੀ ਆ ਜੀ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਤੇ ਸੋਹਣੀ ਸੁਨੱਖੀ ਵੈੜ, ਥਣ ਥੁਣ ਚਾਰ ਹੀ ਆ ਬਾਈ ਜੀ, ਪੂਰੇ ਗੈਪ 'ਚ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਕੱਲਾ ਕੱਲਾ ਸੋਹਣਾ ਮੁੱਠੀ ਵਾਲਾ,
ਇਹਦੇ ਡੰਗ ਦੇ ਨਾਲ ਬਾਦੀ ਜੀ ਲੱਗ ਨਾ, ਸਮਾਂ ਵਧੀਆ ਹੋ ਜਾਣਾ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ। ਹਾਂਜੀ ਬਾਈ ਜੀ, ਕਿਰਾ ਮਾੜਾ ਮੋਟਾ ਹੁੰਦਾ ਹੀ।
ਬਾਦੀ ਕਰਕੇ ਹਾਂਜੀ,
ਲਓ ਬਾਈ,
ਬਸ ਡੰਗ ਦਿਹਾੜੀ ਚ ਵਧੀਆ ਵੈੜ ਬਣ ਜਾਣਾ ਜੀ
ਠੀਕ ਆ ਜੀ। ਬਾਈ ਜੀ ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲੇਵੇ ਦੀਆਂ ਨਾੜਾਂ ਨੂੜਾਂ ਬਾਈ ਜੀ ਪੂਰੀਆਂ ਸੋਹਣੀਆਂ, ਥਣ ਤੁਹਾਨੂੰ ਬਹੁਤ ਚੰਗਾ।
ਪੂਰਾ ਜੀ। ਅਠਾਰਾਂ ਹੋਊਗਾ, ਵੀਹ ਕਿਲੋ ਦੇ ਦੇਵੇ, ਆਪਾਂ ਤਾਂ ਜਾਣ ਕੇ ਹੁਣ ਕਹਿੰਦੇ ਹਨਾ, ਤੇ ਲੇਵੇ ਪੱਖੋਂ ਸੇਵਾ ਹਾਂ ਵੀ ਵੀਹ ਕਿਲੋ ਵੀ ਦੇ ਸਕਦੇ ਆ।
ਹਾਂ ਬਾਈ ਜੀ, ਦੁੱਧ ਤਾਂ ਸੇਵਾ ਦਾ ਹਨਾ, ਦੇਣ ਨੂੰ ਭਲਾ ਪੱਚੀ ਦੇ ਦੇ ਤੇ ਪਰ ਅਠਾਰਾਂ ਵੀਹ ਲੀਟਰ ਤਾਂ ਨਾਰਮਲ ਗੱਲ ਹੈਗੀ ਆ, ਪਾਉਣ ਦਾ ਹੱਕ ਆ, ਕਿਉਂ ਕੱਦ ਕਾਠ ਦੀ ਚੰਗੀ ਆ ਵੈੜ, ਭਾਂਡਾ ਭੁੰਡਾ ਸੋਹਣਾ।
ਹਾਂ, ਨਾਰਮਲ ਆ। ਹਾਂਜੀ ਹਾਂਜੀ, ਪੂਰੀ ਕੱਦ ਵਾਲੀ ਆ ਲੇਵੇ, ਪੂਰੇ ਮੋਢੇ ਤਾਈਂ ਆਉਂਦੀ।
ਹਾਂਜੀ, ਆਉਂਦੀ ਆ ਬਾਈ ਜੀ। ਕੱਦ ਥੋੜਾ ਛੇ ਫੁੱਟ ਦੇ ਲਗਭਗ ਹੀ ਹੋਊਗਾ ਉਹਦਾ।
ਹੋਊਗਾ ਸਾਢੇ ਪੰਜ ਛੇ ਫੁੱਟ ਦੇ।
ਠੀਕ ਹੈ ਬਾਈ। ਤੇ ਕਿੰਨੇ ਦੀ ਦੇ ਦਾਂਗੇ ਬਾਈ ਜੀ ਜਾਇਜ਼?
ਬਸ ਇਹ ਵੱਧ। ਮੁੱਲ ਇਹਦਾ ਸੱਤਰ ਕਰਾ ਲਏ, ਕਰਾ ਲਏ, ਪੈਂਹਠ ਹਜ਼ਾਰ ਦੀ ਹਾਂ ਨਾ ਜੀ।
ਠੀਕ ਹੈ ਬਾਈ, ਕੋਈ ਮਾਨਤਾਨ ਕਰ ਦੋਗੇ ਮਾੜਾ ਮੋਟਾ?
ਮਾਨ ਤਾਨ ਮਾੜਾ ਮੋਟ ਹੋਊਗਾ ਜੀ।
ਲਓ ਬਾਈ ਜੀ, ਮਾਨਤਾਨ ਕਰ ਦੇਣਗੇ। ਮੁੱਲ ਬਾਈ ਜੀ ਨੇ ਸਹੀ ਹੈ ਜੀ, ਸਹੀ ਹੈ।
ਤੁਹਾਨੂੰ ਵੀ ਪਤਾ ਹੀ ਇੰਨੇ ਵਾਲੀ ਤਾਂ ਪੈਂਹਠ ਦੀ ਕੋਈ ਵੱਛੀ ਦੇ ਦਿੰਦਾ ਵੀ ਨਹੀਂ, ਹਨਾ।
ਮੁੱਲ ਬਾਈ ਜੀ ਨੇ ਬਿਲਕੁਲ ਜਾਇਜ਼ ਕਰਿਆ। ਬਾਕੀ ਦੋ ਆ ਬਾਈ ਜੀ ਅੱਜ ਵੇਖੀਏ ਤਾਂ।
ਅੱਗੇ ਤੁਸੀਂ ਕਹਿੰਦੇ ਨੇ ਮੁੱਲ ਜ਼ਿਆਦਾ ਕਰਦਾ, ਮੈਂ ਕਿਹਾ ਹੁਣ ਹਿਸਾਬ।
ਨਹੀਂ, ਹਿਸਾਬ ਨਾ ਕਰਿਆ ਕਰੋ, ਮੁੱਲ ਬਾਹਲੇ ਦਾ ਫਾਇਦਾ ਨਹੀਂ ਹੁੰਦਾ ਬਾਈ। ਗੱਲ ਵੀ ਸਿਆਣੀ, ਤੁਹਾਨੂੰ ਫੋਨ ਵੀ ਆਉਣਗੇ, ਗਾਂ ਵੀ ਤੁਹਾਤੋਂ ਮੰਗਣਗੇ ਲੋਕ ਅੱਜ। ਠੀਕ ਆ, ਅਗਲੇ ਕੁੱਲ ਬੰਦਾ ਜਿਹੜਾ ਜਾਨਵਰ ਰੱਖਦਾ ਉਹਨੂੰ ਪਤਾ ਹੀ ਵੀ ਕਿੰਨੇ ਕੁ ਦਾ ਪਸ਼ੂ ਆ ਤੇ ਕਿੰਨੇ ਕੁ ਦਾ ਆਪਾਂ ਲੈਣਾ।
ਹਾਂਜੀ ਹਾਂਜੀ,
ਮੁੱਲ ਅੱਜ ਤੁਹਾਡਾ ਵੈਸੇ ਜਾਇਜ਼ ਆ। ਬਾਕੀ ਜਾਇਆ ਮਗਰ ਬਹੁਤ ਚੰਗਾ ਵੱਛੀ ਆ ਗਈ ਬਾਈ ਜੀ, ਦੋ ਹੀ ਆ।
ਪੂਰੀ ਪਿਓਰ ਵੱਛੀ ਆ।
ਤੇ ਮੁੜਦੇ ਸਮੇਂ ਨੂੰ ਇਹਨੇ ਵੀ ਕਰਮ ਵਾਲੀ ਨੇ ਨਾਲ ਹੀ ਰਲ ਜਾਣਾ, ਵੈੜ ਬਣ ਜਾਣਾ। ਤੇ ਦੂਜਾ ਨੰਬਰ ਬਾਈ ਜੀ, ਹਾਂ ਕਹਿ ਦੇਣ ਲੈ ਜੂ ਜੀ ਇਹ।
ਇਹ ਗੱਭਣ ਹੈ ਜੀ। ਇਹ ਆ ਪੰਜ ਚਾਰ ਦਿਨ ਹੀ ਲਊਗੀ।
ਠੀਕ ਆ ਬਾਈ, ਥਣ ਥੁਣ ਇਹਨੂੰ ਵੀ ਬਹੁਤ ਸੋਹਣਾ ਹਨਾ।
ਹਾਂ, ਮੱਖਾ ਵੀ ਬਹੁਤ ਵਧੀਆ,
ਲਓ ਬਾਈ ਜੀ, ਥਣ ਚਾਰ ਹੀ ਆ, ਕੋਈ ਫੋਟ ਛਾਂਗ ਇਹਦੇ ਵੀ ਹੈ ਨਹੀਂ। ਕੱਦ ਕਾਠ ਵਾਲੀ ਆ, ਫੁੱਲ ਵੱਡੀ ਵੈੜ ਆ, ਫਾਰਮ ਵਾਲੀ ਵੈੜ ਆ ਬਾਈ ਜੀ।
ਪੂਰੀ ਵਧੀਆ ਜੀ।
ਠੀਕ ਆ। ਤੇ ਇਹ ਬਾਈ ਕਿੰਨਾ ਕੁ ਦੁੱਧ ਪਾ ਦੂੰ ਤਾਜ਼ਾ?
ਇਹ ਤਾਂ ਚਾਹੀਦਾ ਹੀ ਛੱਬੀ ਸਤਾਈ ਲੀਟਰ ਦੁੱਧ।
ਹੱਕ ਵੀ ਹੈਗਾ। ਤਾਂ ਇਹ ਦਿਨ ਕਿੰਨੇ ਲੈ ਜੂ ਤਾਜ਼ਾ?
ਦਿਨ ਆਪਾਂ ਪੰਜ ਚਾਰ ਦਿਨ ਲਊਗੀ ਜੀ।
ਪੰਜ ਚਾਰ ਦਿਨ। ਵਲ ਵੁਲ ਸੋਹਣੇ ਲੇਵੇ ਦਾ ਵਲ ਢਿੱਲਾ, ਟੋਟਰੀ ਵਾਲਾ ਗੋਲ ਲੇਵਾ ਬਾਈ ਜੀ, ਚੰਗਾ।
ਹਾਂਜੀ ਹਾਂਜੀ, ਪੂਰੀ ਵੱਡੀ ਵਹਿੜ ਆ, ਇਹ ਨਹੀਂ ਕੋਈ ਛੋਟੀ ਹੈ।
ਹਾਂਜੀ, ਫਿੱਟ ਲੇਵਾ ਬਣਾਊਗੀ ਪੂਰਾ, ਤੋੜਦੀ ਭੰਦੀ ਨਹੀਂ।
ਹਾਂ, ਪੂਰਾ ਪੂਰਾ ਜਮਾ ਪੂਰਾ ਆਰਡਰ ਆ, ਐ ਨਹੀਂ ਕੋਈ ਉਹ ਜਾ।
ਹਾਂਜੀ, ਆਰਡਰ ਬਹੁਤ ਚੰਗਾ, ਥਣ ਵੀ ਸੋਹਣਾ ਬਾਈ ਜੀ।
ਹਾਂ ਹਾਂ, ਮੱਖੀਆਂ ਵੱਡੀਆਂ ਮੱਖੀਆਂ ਆਈਆਂ ਫਿਰਦੀਆਂ।
ਮੱਖੀ ਵਾਧਾ ਤੁਹਾਡੇ ਮਨ ਲੱਗਦੀ ਜਿਹੜਾ ਗਾਂ ਇੰਨਾ। ਹਾਂਜੀ, ਲੈ ਤੋਰ ਝਾਲੇ ਦੀ ਬਾਈ ਜੀ ਚੈੱਕ ਕਰਾ ਦਈਏ।
ਕਰਾ ਦਿੰਦੇ, ਆ ਜਾ
ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪੂਰੀ ਚੰਗੀ ਵੈੜ, ਫੁੱਲ ਵੱਡੇ ਕੱਦ ਕਾਠ ਦੀ, ਸਮੀ ਸਮਾਈ ਆ ਬਾਈ ਜੀ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਕੱਲਾ ਕੱਲਾ ਚਾਰੇ ਨੁੱਕਰਾਂ ਤੇ ਬਾਈ ਜੀ। ਪੀੜ੍ਹੀ ਦੇ ਪਾਵਿਆਂ ਨੂੰ ਇੱਕੋ ਜਿਹਾ ਥਣ, ਫੇਸ ਕੁਆਲਿਟੀ ਚੰਗੀ ਆ ਬਾਈ ਜੀ, ਪੂਰੀ ਸੋਹਣੀ ਸੁਨੱਖੀ ਵੈੜ ਆ।
ਆ ਜਾ।
ਤੇ ਬਾਈ ਇਹ ਆਪਾਂ ਜਾਇਜ਼ ਕਿੰਨੇ ਦੇ ਦਾਂਗੇ?
ਇਹ ਜੀ ਨੋ ਮੁੱਲ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਜੈਸ ਨੋ ਹੋ ਜਾਏਗੀ।
ਠੀਕ ਆ ਜੀ, ਕੋਈ ਮਾਲਤਾਨ ਜੀ?
ਮਾਂ ਤਾਂ ਤਾਂ ਥੋੜਾ ਸਪਾ ਹੋ ਜੂਗਾ ਜੀ।
ਠੀਕ ਆ ਜੀ, ਮੁੱਲ ਅੱਜ ਤੁਹਾਡੇ ਵਾਕਈ ਜਾਇਜ਼ ਆ, ਅੱਜ ਨਹੀਂ ਕੋਈ ਨਜਾਇਜ਼ ਵਾਲੀ ਗੱਲ ਆ।
ਅੱਜ ਨਹੀਂ ਕੋਈ ਪੰਜ ਤੱਕ ਕਰਦਾ।
ਵੀ ਗਾਂ ਹੈਗੀ ਆ ਇੰਨੇ ਰੁਪਈਆਂ ਦੀ ਜਿੰਨੇ ਤੁਸੀਂ ਮੰਗੇ ਆ।
ਹਾਂ,
ਖੈਰ, ਤੇ ਬਾਕੀ ਮਾਲਤਾਨ ਤਾਂ ਅਗਲਾ ਕੁੱਲ ਬੰਦਾ ਭਾਲਦਾ ਹੀ ਕੁਛ ਨਾ ਕੁਛ ਕਰਨਾ ਹੀ ਪੈਂਦਾ ਗਾ, ਕਿਉਂ ਗਾਹਕ ਰੱਬ ਵਰਗਾ ਹੁੰਦਾ ਬਾਈ, ਹਨਾ।
ਬਾ ਮਾਂ ਤਾਂ ਨਹੀਂ ਹੈ ਜੀ, ਕਹਿੰਦਾ ਆਪਾਂ ਕਹਤਾ ਵੀ ਪਚਾਨਵੇਂ ਕਰਾ ਲਓ, ਨੱਬੇ ਕਰਾ ਲਓ, ਵੀ ਇੰਨੇ ਦੀ ਜੈਸ ਨੋ ਦੇ ਦਾਂਗੇ।
ਹਾਂਜੀ, ਹੱਕ ਆ ਗਾਹਕ ਦਾ ਮਾਣ ਕਰਨ ਦਾ, ਚਲੋ ਕੋਈ ਗੱਲ ਨਹੀਂ।
ਹਾਂਜੀ,
ਤੇ ਤੀਜਾ ਨੰਬਰ ਬਾਈ ਜੀ, ਉਹ ਕਬੂਤਰੀ ਵਰਗੀ ਆ, ਇਹ ਵੀ ਚਿੱਟੀ ਹੈ ਨਾ।
ਇਹ ਵੀ ਗੱਭਣ ਆ ਜੀ। ਹਾਂ, ਪੋਟੜ ਆ ਪੋਟੜ।
ਠੀਕ ਆ ਬਾਈ ਜੀ, ਇਹਨੇ ਸੂਏ ਕਿਹੜੇ ਸੂਣਾ?
ਇਹ ਦੂਜਾ ਸੂਗੀ, ਠੰਡੀ ਆ।
ਦੂਜਾ ਸੂ। ਦਿਨ ਕਿੰਨੇ ਲੈ ਜੂ?
ਦਿਨ ਇਹ ਹਫਤਾ ਲਊਗੀ, ਵੱਧ ਭਲਾ ਲੈ ਜੀ, ਮੇਰਾ ਹਫਤਾ ਤਾਂ ਪੱਕਾ ਹੀ ਲਊਗੀ।
ਹਫ਼ਤਾ ਲੈ ਜੂ। ਠੀਕ ਆ, ਸੋਹਣੀ ਕਬੂਤਰੀ ਵਰਗੀ, ਨੁਕਰੀ ਘੋੜੀ ਵਰਗੀ ਹੈ ਹਨਾ।
ਹਾਂਜੀ,
ਹਫ਼ਤਾ ਲੈ ਜੂ। ਦੁੱਧ ਕਿੰਨਾ ਪਾ ਦੂ ਬਾਈ ਇਹ?
ਦੁੱਧ ਦੇ ਸੋਲਾਂ ਸਤਾਰਾਂ ਕਿਲੋ ਦੇਊਗੀ।
ਠੀਕ ਹੈ ਜੀ। ਸੀਮਨ ਸੁਮਨ ਕਿਹੜਾ ਤਰਵਾਇਆ ਪਤਾ ਇਹਦੇ ਬਾਰੇ?
ਸੀਮਨ ਦਾ ਨਹੀਂ ਮੈਨੂੰ ਪਤਾ ਵੀਰੇ।
ਠੀਕ ਹੈ ਬਾਈ। ਲਓ ਬਾਈ ਜੀ, ਪੂਰੀ ਸੋਹਣੀ ਸੁਨੱਖੀ ਚਿੱਟੀ ਕਬੂਤਰੀ ਵਰਗੀ ਵੈੜ, ਤੇ ਤੋਰ ਝਾਲੇ ਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਫੇਸ ਫੂਸ ਬੜਾ ਪਿਆਰਾ, ਕੱਲੇ ਕੰਨ ਹੀ ਕਾਲੇ ਆ ਕਰਮ ਵਾਲੀ ਦੇ। ਥਣ ਬਹੁਤ ਚੰਗਾ ਲੱਗਿਆ ਇਹਨੂੰ ਵੀ।
ਇੰਪੋਰਟਡ ਕਰਕੇ ਨਾ ਤੁਹਾਨੂੰ ਵੀ ਪਤਾ ਇੰਪੋਰਟਡ ਦਾ ਕੰਨ ਕਾਲੇ ਕੰਨ ਹੀ ਹੁੰਦੇ ਆ।
ਹਾਂਜੀ, ਠੀਕ ਹੈ ਜੀ। ਥਣ ਬਾਈ ਜੀ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਕੱਚੀ ਜ਼ਰੂਰ ਹੈਗੀ ਆ। ਹਫ਼ਤੇ ਨੂੰ ਹਜੇ ਵੈੜ ਨੇ ਦੱਸਣਾ ਵੀ ਮੈਂ ਕੀ ਚੀਜ਼ ਆ।
ਕੀ ਆ ਹਜੇ ਤਾਂ ਉਹ ਉਹਨਾਂ ਦੀ ਪੌਣੀ ਕਰਕੇ ਮੈਂ ਝੱਲੇ ਵੀ ਪਾ ਗਏ।
ਆਪਾਂ ਨੂੰ ਵੀ ਪਤਾ ਵੀ ਅੱਜ ਤੱਕ ਕੱਚੀ ਨੇ ਤਾਂ। ਨਹੀਂ, ਕੋਈ ਗੱਲ ਨਹੀਂ ਬਾਈ ਜੀ, ਉੱਥੇ ਰੇ ਬੰਦੇ ਪਰਖ ਨਿਰਖ ਵਾਲੇ ਆ ਜਿਨ੍ਹਾਂ ਨੂੰ ਪਤਾ ਸਿਉਣਾ ਦਾ।
ਮਾਰੀ ਦਾ ਕੱਚੀ ਕਹਿੰਦੇ
ਬਾਕੀ ਲਾਲ ਤਾਂ ਦੇ ਹੁੰਦੇ, ਜੁੱਲੀਆਂ 'ਚ ਪਏ ਵੀ ਦੱਸਦੇ ਆ। ਇਹ ਲੁਕਾਉਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਗੀਆਂ, ਜਿਹਨੂੰ ਪਰਖ ਨਿਰਖਾ ਉਹਨੇ ਆਪ ਹੀ ਵੇਖ ਲੈਣੀ ਵੀ ਕੀ ਚੀਜ਼ ਲੈਣ ਲੱਗੇ ਤੇ ਕੀ ਚੀਜ਼ ਆ ਇਹ।
ਕੱਚੀ ਕਰਕੇ ਮੈਂ ਪਾ ਦਿੰਦੇ ਨਾ ਜੇ ਤੇ ਨਾ ਹਾਂ, ਠੰਡੀ ਐ ਨਹੀਂ ਕੋਈ ਇਹ ਗਰਮਾ ਗਰਮੀ ਵਾਲੀ ਨਾ, ਪੂਰੀ ਠੰਡੀ ਹੈ ਲੈ, ਪੂਰਾ ਆਰਡਰ ਲੇਵਾ ਬਣਾਉਣਾ ਫੇਰ ਲੈ।
ਉਹ ਠੰਡੀ ਮਿੱਠੀ ਆ, ਸਹੀ ਹੈ। ਹਾਂਜੀ, ਲਓ ਬਾਈ ਜੀ, ਢਿੱਲਾ ਢੁੱਲਾ ਬਹੁਤ ਪੰਗਾ। ਹਾਂਜੀ, ਇਹ ਬਾਈ ਜਾਇਜ਼ ਕਿੰਨੇ ਦੇ ਦਾਂਗੇ?
ਇਹ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ।
ਹਾਂਜੀ, ਬਾ ਮਾਨ ਤਾਨ ਹੋ ਜਾਊਗਾ ਛੋਟ ਛੱਪਾ।
ਕੋਈ ਮਾਨ ਤਾਨ? ਠੀਕ ਹੈ ਜੀ। ਲਓ ਬਾਈ ਜੀ, ਮੁੱਲ ਤਾਂ ਅੱਜ ਤੁਹਾਡੇ ਵਾਹਿਗੁਰੂ ਦੀ ਕਿਰਪਾ ਨਾਲ ਜਾਇਜ਼ ਆ। ਕਿਸੇ ਵੀਰ ਦੇ ਬਾਈ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਬਾਈ ਜੀ ਤੋਂ ਆਪਾਂ ਪੁੱਛਦੇ ਹਾਂ। ਬਾਈ ਜੀ, ਦੱਸ ਦਿਓ ਮੋਬਾਈਲ ਨੰਬਰ
ਮੋਬਾਈਲ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਸੌ ਤਿਹੱਤਰ।
ਇੱਕ ਵਾਰੀ ਫਿਰ ਦੱਸ ਦਿਓ। ਲਓ ਵੀਰ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।